ਅੱਜ ਲੁਧਿਆਣੇ ਦੇ ਵਿੱਚ ਮੇਰਾ ਖਿਆਲ ਹੈ ਹਰ ਮੰਡਲ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿਹੜਾ ਅੱਜ ਸਾਡਾ ਪੰਦਰਾਂ ਅਗਸਤ ਦਾ ਜਿਹੜਾ ਪ੍ਰੋਗਰਾਮ ਇਹ ਹੋਏ ਨੇ ਔਰ ਸਾਡੇ ਰਜਨੀਸ਼ ਧੀਮਾਨ ਜੀ ਨੇ ਸਾਰੇ ਪੰਜ- ਅ, ਲੁਧਿਆਣੇ ਦੇ ਵਿੱਚ ਜਿਹੜਾ ਵੇ ਅ, ਹਰ ਮੰਡਲ ਦੇ ਵਿੱਚ ਜਿਹੜਾ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਅ, ਝੰਡਾ ਲਹਿਰਾਏ ਗਏ ਨੇ। ਔਰ ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਸ਼ੁਭ ਦਿਹਾੜੇ ਤੇ ਅਠੱਤਰਵੇਂ ਸੁਤੰਤਰ ਦਿਵਸ ਤੇ ਸਾਰੇ ਇਲਾਕਾ ਵਾਸੀਆਂ ਨੂੰ ਜਿਹੜਾ ਵੇ ਉਹ ਮੁਬਾਰਕਾਂ ਦਿੰਦਾ। ਔਰ ਆਓ ਅਸੀਂ, ਮੈਂ ਇੱਕ ਬੇਨਤੀ ਵੀ ਕਰਨਾ ਚਾਹੁੰਦਾ, ਆਓ ਅਸੀਂ ਸਾਰੇ ਮਿਲ ਕੇ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਣੇ ਦੇਸ਼ ਦੇ ਲਈ ਕੰਮ ਕਰੀਏ, ਆਪਣੇ ਦੇਸ਼ ਨੂੰ ਉੱਚਾ ਚੁੱਕਣ ਦੇ ਕੰਮ ਕਰੀਏ, ਦੇਸ਼ ਸਾਡਾ ਤਰੱਕੀ ਕਰੇ। ਭਾਈਚਾਰਕ ਸਾਂਝ ਜਿਹੜੀ ਹੈ ਸਾਡੀ ਹਮੇਸ਼ਾ ਪਹਿਲੋਂ ਵੀ ਹੈ, ਰ- ਹਮੇਸ਼ਾ ਰਹੇਗੀ। ਔਰ ਜਿਹੜੇ ਲੋਕ ਜਿਹੜੇ ਨੇ ਭਾਈਚਾਰਾ ਸਾਂਝ ਨੂੰ ਸਾਡੇ ਨੂੰ ਅ- ਅ, ਵਿੱਚ ਅੜਚਣਾ ਪਾਉਣਾ ਚਾਹੁੰਦੇ ਨੇ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਨਾ ਆਓ ਅਸੀਂ ਜੇ ਦੇਸ਼ ਨੂੰ ਬਚਾਉਣਾ ਹੈ, ਦੇਸ਼ ਲਈ ਕੰਮ ਕਰਨਾ ਹੈ ਤਾਂ ਸਾਨੂੰ ਇੱਕ ਹੋ ਕੇ ਕੰਮ ਕਰਨਾ ਪਏਗਾ। ਸਾਰੇ ਇੱਕ ਹੋ ਕੇ ਕੰਮ ਕਰੀਏ ਔਰ ਦੇਸ਼ ਦਾ ਨਾਂ ਉੱਚਾ ਕਰੀਏ।
ਅਠੱਤਰਵਾਂ ਜਿਹੜਾ ਦਿਵਸ ਮਨਾਇਆ ਜਾ ਰਿਹਾ।
ਅੱਜ ਅਠੱਤਰਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ, ਉਹਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਭਾਰਤੀ ਜਨਤਾ ਪਾਰਟੀ ਕੇਂਦਰ ਵਿਚਲੀ ਸਰਕਾਰ ਨੇ Honourable Prime Minister of India Shri Narendra Modi ji ਦੀ ਅਗਵਾਈ ਦੇ ਵਿੱਚ ਦੇਸ਼ ਦੇ ਲੋਕਾਂ ਨੂੰ ਹਰ ਸ- ਪਾਸੇ ਹਰ ਵਰਗ ਨੂੰ ਉਹਨਾਂ ਨੇ ਸਹੂਲਤਾਂ ਦੇਣ ਦੀ ਕੋਸ਼ਿਸ਼ ਕੀਤੀ ਆ ਔਰ ਸਫਲ ਵੀ ਰਹੇ ਆ। ਜਿੱਥੇ ਸਮਾਜ ਨੂੰ ਉੱਚ- ਉੱਚਾ ਚੁੱਕਣ ਦੀ ਉਹਨਾਂ ਨੇ ਗੱਲ ਕੀਤੀ ਆ ਸਮਾਜਿਕ ਤੌਰ ਤੇ, ਮੈਂ ਕਹਿੰਦਾ ਵੀ ਇਹੋ ਜਿਹਾ ਦੇਸ਼ ਨੂੰ ਪ੍ਰਧਾਨ ਮੰਤਰੀ ਮਿਲਣਾ ਔਖਾ। ਨਬਜ ਪਛਾਣਦੇ ਹੋਏ ਔਰ ਲੋਕਾਂ ਦੀ ਜ਼ਰੂਰਤ ਪਛਾਣਦੇ ਹੋਏ, ਲੋਕਾਂ ਦੇ ਦਿਲ ਦੀ ਆਵਾਜ਼ ਪਛਾਣਦੇ ਹੋਏ ਸਾਨੂੰ ਕਰਤਾਰਪੁਰ ਸਾਹਿਬ ਕੋਰੀਡੋਰ ਦਿੱਤਾ ਔਰ ਅਸੀਂ ਬਾਬਾ ਜੀ ਨੂੰ ਜਾ ਕੇ ਨਤਮਸਤਕ ਹੋ ਕੇ ਆਉਂਦੇ ਹਾਂ। ਇਸੇ ਤਰ੍ਹਾਂ ਇਸੇ ਤਰ੍ਹਾਂ ਇਸੇ ਤਰ੍ਹਾਂ ਸਾਨੂੰ ਸ਼੍ਰੀ ਰਾਮ ਮੰਦਿਰ, ਜਿਹੜਾ ਕਿ ਸਾਡੇ ਦਿਲ ਦੀ ਇੱਕ ਬਹੁਤ ਦੇਰ ਦੀ ਪੀੜ ਸੀ, ਸਾਨੂੰ ਰਾ- ਰਾਮ ਮੰਦਿਰ ਮਿਲਿਆ। ਇੱਕ ਪਾਸੇ ਬਾਬਾ ਨਾਨਕ ਜੀ ਦੇ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ, ਦੂਜੇ ਪਾ- ਪਾਸੇ ਸ਼੍ਰੀ ਰਾਮ ਜੀ ਦਾ ਅਸੀਂ ਆਸ਼ੀਰਵਾਦ ਲੈਂਦੇ ਹਾਂ। ਹੁਣ ਅੱਜ ਮੈਂ ਸਿੱਖਾਂ ਨੂੰ, ਸਿੱਖ ਸਮਾਜ ਨੂੰ, ਉਹਨਾਂ ਨੂੰ ਵਧਾਈ ਦਿੰਦਾ ਵੀ ਸਿਟੀਜ਼ਨ ਅਮੈਂਡਮੈਂਟ ਐਕਟ, ਜਿਹੜਾ ਕਿ ਸੀਏਏ ਦੇ ਨਾਲ ਮਸ਼ਹੂਰ ਹੋਇਆ, ਸਿਟੀਜ਼ਨ ਅਮੈਂਡਮੈਂਟ ਐਕਟ ਦੇ ਥਰੂ ਵੀਹ ਵੀਹ ਸਿੱਖਾਂ ਨੂੰ ਜਿਹੜੇ ਅਫਗਾਨਿਸਤਾਨ ਤੋਂ ਆਏ ਸੀ, ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਮਿਲੀ ਆ। ਚਾਰ ਸੌ ਅਰਜੀ ਸੀ, ਚਾਰ ਸੌ ਅਰਜ਼ੀਆਂ ਦੇ ਵਿੱਚੋਂ ਵੀਹ ਮਿਲ ਗਈਆਂ ਹੈਗੀਆਂ, ਬਾਕੀਆਂ ਦਾ ਨਿਪਟਾਰਾ ਛੇਤੀ ਹੋਊਗਾ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਥੋਂ ਸ਼ਰਧਾ ਪੂਰਵਕ ਸਾਡੇ ਵਿੱਚ ਪਹੁੰਚਦਾ ਕਰਨਾ ਔਰ ਲੋਕਾਂ ਦੀ ਜਿਹੜੀ ਹਿਫਾਜ਼ਤ ਹੋਈ ਆ ਔਰ ਲੋਕਾਂ ਨੂੰ ਦੱਸਿਆ ਵੀ ਆਜ਼ਾਦੀ ਕੀ ਹੁੰਦੀ ਹੈਗੀ ਆ, ਦੇਸ਼ ਕੀ ਹੁੰਦਾ ਹੈਗਾ, ਅਮਰੀਕਾ ਵਰਗੇ ਮੁਲਕਾਂ ਨੂੰ ਫਿਕਰ ਪਾਇਆ ਹੋਇਆ ਹੈਗਾ। ਦੂਜੀ ਗੱਲ ਮੈਂ ਇਹ ਕਹਿਣਾ ਹੈਗਾ ਵੀ ਅਸੀਂ ਸ਼ਾਂਤੀ ਪਸੰਦ ਦੇਸ਼ ਦੇ ਮਾਲਕ ਹੈਗੇ ਆ।
ਸਾਡੇ ਉਸ ਪੜੋਸ ਦੇ ਵਿੱਚ ਬਹੁਤ ਕੰਟਰੀਜ਼ ਨੇ ਜਿਨ੍ਹਾਂ ਨਾਲ ਅਸੀਂ ਵਧੀਆ ਰਹਿਣਾ ਚਾਹੁੰਦੇ ਹਾਂ, ਲੇਕਿਨ ਪਿਛਲੇ ਦਿਨੀ ਜਿਹੜਾ ਬੰਗਲਾਦੇਸ਼ ਦੇ ਵਿੱਚ ਮਾੜੀਆਂ ਘਟਨਾਵਾਂ ਹੋਈਆਂ ਨੇ, ਮੈਂ ਕਹਿੰਦਾ ਵੀ ਉਹ ਸਾਰਾ ਮਨੁੱਖਤਾ ਦੇ ਸਿਰ ਤੇ ਕਲੰਕ ਨੇ। ਲੋਕ ਸ਼ਰਮਸਾਰ ਹੋ ਜਾਂਦੇ ਆ ਜਦੋਂ ਧੀਆਂ ਭੈਣਾਂ ਦੀ ਬੇ ਬੇਪਤੀ ਔਰ ਨਾਲ ਹੀ ਕਾਰੋਬਾਰ, ਦੁਕਾਨਾਂ, ਮਕਾਨਾਂ ਨੂੰ ਅੱਗ ਲਾ ਦੇਣੀ, ਮੈਂ ਕਹਿੰਦਾ ਵੀ ਉਹਨਾਂ ਨੇ ਨਾਸ ਮਾਰਿਆ ਪਿਆ ਹੈਗਾ। ਇਸ ਸੁਤੰਤਰਤਾ ਦਿਵਸ ਜਿੱਥੇ ਅਸੀਂ ਖੁਸ਼ੀ ਨਾਲ ਮਨਾ ਰਹੇ ਹਾਂ, ਲੇਕਿਨ ਮਨ 'ਚ ਪੀੜ ਵੀ ਆ ਔਰ ਉਹਨਾਂ ਨੂੰ ਕਹਿੰਦੇ ਆ ਵੀ ਇਸ ਚੀਜ਼ ਤੇ ਰੋਕ ਲਾਉਣ, ਨਹੀਂ ਸਾਡੇ ਲੋਕ ਵੀ ਸੜਕਾਂ ਤੇ ਉਤਰ ਆਉਣਗੇ।
ਅਠੱਤਰਵਾਂ ਆਜ਼ਾਦੀ ਦਿਹਾੜਾ ਬੀਜੇਪੀ ਵੱਲੋਂ ਮਨਾਇਆ
ਬੀਬੀ ਜੀ, ਰਮਨ ਜੀ, ਭਾਨੂ ਧੀਮਾਨ ਜੀ ਆ ਜਾਣ।
ਦੇਖੋ, ਬੜਾ ਹਰਸ਼ੋਲਾਸ ਦੇ ਨਾਲ ਅਲੱਗ-ਅਲੱਗ ਸ਼ਹਿਰ ਦੇ ਹਿੱਸਿਆਂ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਲਗਭਗ ਤੀਹ ਬੱਤੀ ਜਗ੍ਹਾ ਦੇ ਉੱਤੇ ਆਜ਼ਾਦੀ ਦਾ ਦਿਹਾੜਾ ਮਨਾਇਆ ਗਿਆ ਔਰ ਸ਼ਹਿਰ ਦੇ ਹਰ ਏਰੀਏ ਦੇ ਵਿੱਚ ਸਾਡਾ ਜਾਣਾ ਹੋ ਰਿਹਾ ਔਰ ਲੋਕਾਂ ਦੇ ਵਿੱਚ ਬੜਾ ਉਤਸ਼ਾਹ, ਚਾਹੇ ਉਹ ਤਿਰੰਗਾ ਯਾਤਰਾ ਹੋਵੇ, ਚਾਹੇ ਹਰ ਘਰ ਤਿਰੰਗਾ ਹੋਵੇ।
ਆਓ ਜੀ ਅੱਗੇ। ਇਹ ਸਾਡੇ ਧੀਮਾਨ ਸਾਹਿਬ ਦੇ ਸੁਪੁੱਤਰ ਭਾਨੂ ਧੀਮਾਨ ਜੀ। ਰਵੀ ਲਿਆ ਬਈ, ਤੇ ਲੱਗਿਆ ਹੋਇਆ।
ਇਸ ਮੁਹਿੰਮ 'ਚ ਅੱਜ ਦੇਸ਼ ਦੇ ਲੋਕ ਆਪਣੇ ਰਾਸ਼ਟਰ ਦੇ ਪ੍ਰਤੀ ਸਮਰਪਿਤ ਹੋ ਕੇ ਬੜੇ ਹਰਸ਼ੋਲਾਸ ਦੇ ਨਾਲ ਇਸ ਸਮਾਗਮ ਨੂੰ ਸਭ ਤੋਂ ਉੱਚਾ ਆਪਣਾ ਸਮਾਗਮ ਸਮਝ ਕੇ ਮਨਾ ਰਹੇ ਨੇ, ਤਾਂ ਸਾਰੇ ਬਹੁਤ ਵਧਾਈ ਦੇ ਪਾਤਰ ਨੇ। ਹੁਣ ਮੈਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਮੈਂ ਨਮਨ ਵੀ ਕਰਦਾ ਆਪਣੇ ਉਹਨਾਂ ਨੂੰ ਸ਼ਹੀਦਾਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਦੇ ਹੋਏ ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ, ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਸਾਰਿਆਂ ਦਾ ਯੋਗਦਾਨ ਪਾਈਏ।
ਅਸ਼ਵਨੀ ਮਹਿਰਾ ਜੀ, ਓਬੀਸੀ ਮੋਰਚਾ ਪ੍ਰਧਾਨ।
ਇਹੀ ਮੇਰੀ ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਅਪੀਲ ਹੈ। ਭਾਰਤ ਮਾਤਾ ਕੀ ਜੈ।